ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 110ਵਾਂ ਦਿਨ। ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ, ਦੁਮਾਲਾ ਸਾਹਿਬ ਅਤੇ ਕਿਸੇ ਵੀ ਸਟਾਈਲ ਦੇ ਪਰਨੇ ਸਜਾ ਕੇ ਦਿਖਾਉਣ ਦਾ। ਅੱਜ ਤੁਹਾਡੇ ਲਈ ਲੈ ਕੇ ਆਇਆ ਗੋਲ ਸ਼ੇਪ ਦੇ ਵਿੱਚ ਡੱਬੀ ਵਾਲਾ ਪਰਨਾ। ਇਹਦੀ ਵੀਡੀਓ ਮੈਂ ਪਹਿਲਾਂ ਕਦੀ ਵੀ ਪੋਸਟ ਨਹੀਂ ਕੀਤੀ ਹੈਗੀ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ, ਪੂਣੀ ਨਾਲ ਨਾਲ ਤੁਹਾਨੂੰ ਕਰਕੇ ਦਿਖਾਈ ਜਾਵੇਗੀ ਤੇ ਉੱਪਰੋਂ ਜੀ ਤੁਸੀਂ ਗੋਲ ਸ਼ੇਪ ਕਿਵੇਂ ਬਣਾਉਣੀ ਹੈ, ਸਾਰੀਆਂ ਚੀਜ਼ਾਂ ਤੁਹਾਨੂੰ ਡਿਟੇਲ ਦੇ ਵਿੱਚ ਦੱਸੀਆਂ ਜਾਣਗੀਆਂ। 3.5 ਮੀਟਰ ਸਿੰਗਲ ਡੱਬੀ ਵਾਲਾ ਪਰਨਾ ਹੈ ਇਹ, ਤੁਸੀਂ ਸ਼ੇਪ ਦੇਖ ਸਕਦੇ ਹੋ, ਇਹੀ ਸ਼ੇਪ ਆਪਾਂ ਸਜਾ ਕੇ ਤੁਹਾਨੂੰ ਦਿਖਾਣੀ ਹੈ। ਸਭ ਤੋਂ ਪਹਿਲਾਂ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੁਣ ਤੁਸੀਂ ਦੇਖ ਸਕਦੇ ਹੋ ਇਹ ਸਾਡਾ ਸਿੰਗਲ ਪਰਨਾ 3.5 ਮੀਟਰ 'ਚ ਡੱਬੀ ਵਾਲਾ ਆ। ਇਹਨੂੰ ਸਜਾਉਣ ਤੋਂ ਪਹਿਲਾਂ ਅਸੀਂ ਬੇਸ ਤਿਆਰ ਕਰਨਾ ਆ। ਉਹਦੇ ਲਈ ਤੁਸੀਂ ਸਿਰ ਦੇ ਵਿਚਕਾਰ ਜੂੜਾ ਸਾਹਿਬ ਕਰ ਲੈਣਾ ਹੈ ਇਸ ਤਰੀਕੇ ਨਾਲ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਜਾ ਰਿਹਾ ਹੈ। ਦੇਖੋ, ਸਿਰ ਦੇ ਵਿਚਕਾਰ ਜੂੜਾ ਕਰਿਓ, ਥੋੜ੍ਹਾ ਢਿੱਲਾ ਕਰਿਓ, ਜਿਹੜਾ ਕਿ ਜ਼ਿਆਦਾ ਉੱਪਰੋਂ ਜੀ ਦਿਖਦਾ ਨਾ ਨਜ਼ਰ ਆਵੇ। ਫਿਰ ਨਾਲ ਹੀ ਕੰਘਾ ਸਾਹਿਬ ਨੂੰ ਅਸੀਂ ਸਜਾ ਲੈਣਾ ਆ। ਉੱਪਰੋਂ ਜੀ ਅਸੀਂ 80 ਸੈਂਟੀਮੀਟਰ ਦਾ ਪਟਕਾ ਇਸ ਤਰੀਕੇ ਨਾਲ ਸਜਾ ਲੈਣਾ ਆ। ਤੁਸੀਂ ਆਪਣੀ ਲੋੜ ਅਨੁਸਾਰ ਜਾਂ ਜਿਹੜਾ ਤੁਹਾਨੂੰ ਪਰਨਾ ਜਿਸ ਢੰਗ ਨਾਲ ਵੀ ਸਜਾਉਣਾ ਵਧੀਆ ਲੱਗਦਾ ਹੈ, ਉਹਨੂੰ ਪਰਨੇ ਦੇ ਨੀਚੋਂ ਐਜ਼ ਏ ਬੇਸ ਸਜਾ ਸਕਦੇ ਹੋ ਤੁਸੀਂ। ਜ਼ਰੂਰੀ ਨਹੀਂ ਹੁੰਦਾ ਤੁਸੀਂ ਹਰ ਇੱਕ ਚੀਜ਼ ਉਵੇਂ ਹੀ ਕਰਨੀ ਹੈ ਜਿਵੇਂ ਅਸੀਂ ਤੁਹਾਨੂੰ ਸਿਖਾ ਰਹੇ ਹਾਂ। ਕਈ ਚੀਜ਼ਾਂ ਤੁਹਾਨੂੰ ਸ਼ੁਰੂ ਤੋਂ ਆਉਂਦੀਆਂ ਹੋ ਸਕਦੀਆਂ ਨੇ, ਉਹਨਾਂ ਨੂੰ ਹੀ ਤੁਸੀਂ ਦਸਤਾਰ ਤੇ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਚੋਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਅੰਦਰ ਕਰ ਲੈਣਾ ਆ। ਫਿਰ ਅਸੀਂ ਸੱਜੇ ਪਾਸਿਓਂ ਇਸ ਤਰੀਕੇ ਨਾਲ ਪਰਨੇ ਨੂੰ ਲੈ ਕੇ ਆਉਣਾ ਹੈ। ਦੋਨੋਂ ਪੱਲੇ ਅਸੀਂ ਬਰਾਬਰ ਕਰਾਂਗੇ। ਬਰਾਬਰ ਕਰਨ ਤੋਂ ਬਾਅਦ ਚੋਂ ਇਹਨੂੰ ਫੋਲਡ ਕਰਕੇ ਘੁਮਾ ਦੇਣਾ ਆ। ਕੰਨ ਦੇ ਉੱਪਰੋਂ ਕੋਈ ਵੀ ਪੱਲਾ ਨਹੀਂ ਲੈ ਕੇ ਜਾਣਾ, ਕਿਉਂਕਿ ਜਿਹੜਾ ਪੱਲਾ ਅਸੀਂ ਪਹਿਲਾਂ ਹੋਵੇਗਾ ਨਾ, ਜਿਹੜਾ ਪਰਨੇ ਦਾ ਘੁਮਾਵਾਂਗੇ, ਉਹਨਾਂ ਦੋਨੋਂ ਕੰਨ ਅਸੀਂ ਬਰਾਬਰ ਜੇ ਢੱਕ ਦੇਣੇ ਆ। ਇਸ ਲਈ ਇਸ ਪੱਲੇ ਨੂੰ ਲਾਉਣ ਦੀ ਲੋੜ ਨਹੀਂ, ਤੁਸੀਂ ਐਜ਼ it is ਇਹਨੂੰ ਘੁਮਾ ਲੈਣਾ ਆ ਤਾਂ ਜੋ ਪਰਨਾ ਆਪਣਾ ਸਿਰ ਦੇ ਉੱਪਰੋਂ ਖਿਸਕੇ ਨਾ। ਹੁਣ ਦੁਬਾਰਾ ਦੇਖ ਸਕਦੇ ਹੋ, ਇਹ ਸਿੰਗਲ ਪਰਨਾ ਆ। ਧਿਆਨ ਨਾਲ ਦੇਖੋ, ਕਈ ਮੇਰੇ ਵੀਰ ਬਾਰ-ਬਾਰ ਪੁੱਛਦੇ ਰਹਿੰਦੇ ਆ ਕਿ ਕਿਹੜਾ ਪਰਨਾ ਆ। ਮੈਂ ਤਿੰਨ ਚਾਰ ਵਾਰੀ ਰਿਪੀਟ ਕਰ ਚੁੱਕਾ, ਸਿੰਗਲ ਹੀ ਪਰਨਾ ਆ ਇਹ 3.5 ਮੀਟਰ ਦਾ। ਧਾਗੇ ਵਾਲਾ ਹਿੱਸਾ ਉੱਪਰ ਰੱਖਣਾ ਆ ਤੇ ਖੱਬੇ ਪਾਸੇ ਹੀ ਤੁਸੀਂ ਹਮੇਸ਼ਾ ਕੰਨੀ ਵਾਲਾ ਹਿੱਸਾ ਰੱਖਣਾ ਆ। ਪਰਨਾ ਤਾਂ ਮੈਂ ਤੁਹਾਨੂੰ ਸੱਜੇ ਪਾਸੇ ਕੰਨੀ ਤੇ ਧਾਗੇ ਵਾਲਾ ਹਿੱਸਾ ਉੱਪਰ ਕਰਕੇ ਵੀ ਸਜਾ ਕੇ ਦਿਖਾਇਆ ਕਈ ਵਾਰ, ਤੇ ਮੈਂ ਕਦੀ ਤੁਹਾਨੂੰ ਇੱਧਰ ਕਰਕੇ ਦਿਖਾ ਦਿੰਦਾ ਕੰਨੀ, ਕਦੀ ਉੱਧਰ ਕਰਕੇ ਦਿਖਾ ਦਿੰਦਾ। ਮੇਰੇ ਹਿਸਾਬ ਨਾਲ ਕਦੀ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ। ਮੈਂ ਤੁਹਾਨੂੰ ਦੋਨਾਂ ਸਾਈਡਾਂ ਤੋਂ ਹਮੇਸ਼ਾ ਪਰਨਾ ਸਜਾ ਕੇ ਦਿਖਾ ਦਿੰਦਾ ਹੁੰਨਾ। ਇਸ ਤਰੀਕੇ ਨਾਲ ਕੱਪੜੇ ਨੂੰ ਥੋੜ੍ਹਾ ਅੰਦਰ ਫੋਲਡ ਕਰ ਦਿਓ, ਇੱਕ ਤਿਹਾਈ ਹੀ ਹਿੱਸਾ ਧਾਗੇ ਵਾਲੇ ਹਿੱਸੇ ਨੂੰ। ਫਿਰ ਇਹਨੂੰ ਐਜ਼ it is ਸਿਰ ਦੇ ਉੱਤੇ ਰੱਖ ਦੇਣਾ ਆ। ਪਿੱਛੋਂ ਜੀ ਸਿਰ ਪੂਰਾ ਢਕਣਾ ਆ ਤੇ ਮੋਹਰਲੇ ਹਿੱਸੇ ਤੋਂ ਵੀ। ਇੱਕ ਵਾਰ ਤੁਸੀਂ ਪਿਛਲੇ ਹਿੱਸੇ ਤੋਂ ਦੇਖ ਸਕਦੇ ਹੋ ਕਿ ਆਪਾਂ ਪੂਰਾ ਸਿਰ ਢੱਕ ਦਿੱਤਾ ਹੋਇਆ ਪਰਨੇ ਨਾਲ। ਬਾਅਦ ਦੇ ਵਿੱਚ ਢੱਕਣ ਦੀ ਆਪਾਂ ਕੋਈ ਵੀ ਕਮੀ ਪੇਸ਼ੀ ਨਹੀਂ ਛੱਡੀ। ਫਿਰ ਆਪਾਂ ਪੱਲਾ ਓਨਾ ਫੜਿਆ ਕਿ ਜਿਹੜਾ ਕੰਨ ਤੱਕ ਪਹੁੰਚ ਜਾਵੇ, ਜਿਹਨੂੰ ਆਪਾਂ ਸੱਜੇ ਪਾਸੇ ਜਿਹੜਾ ਉਹ ਲੜ ਘੁਮਾ ਕੇ ਲੈ ਕੇ ਆਈਏ ਨਾ, ਤਾਂ ਉਹਦੇ ਨੀਚੇ ਚੰਗੀ ਤਰ੍ਹਾਂ ਦੱਬ ਹੋ ਜਾਵੇ, ਖਿਸਕੇ ਨਾ ਪਰਨਾ ਆਪਣਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ। ਇਸ ਲੜ ਨੂੰ ਖਿੱਚ ਕੇ ਲਗਾਉਣਾ ਆ। ਜਿਹੜੇ ਉੱਪਰਲੇ ਵੱਟ ਨੇ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਨੀਚੇ ਖਿੱਚ ਲੈਣਾ ਆ ਤੇ ਪਰਨੇ ਦਾ ਇਹ ਲੜ ਤੁਸੀਂ ਕੰਨ ਦੇ ਉੱਪਰੋਂ ਨਹੀਂ ਲੈ ਕੇ ਜਾਣਾ, ਇਹ ਲੜ ਨੂੰ ਕੰਨ ਦੇ ਉੱਤੋਂ ਜੀ ਲੈ ਕੇ ਜਾਣਾ ਆ, ਠੀਕ ਹੈ ਜੀ, ਜਿਹਦੇ ਨਾਲ ਇਹ ਥੋੜ੍ਹਾ ਜ਼ਿਆਦਾ ਗ੍ਰਿਪ ਬਣਾ ਲਵੇ ਉੱਪਰਲੇ ਹਿੱਸੇ ਤੇ, ਤੇ ਸਿਰ ਵੀ ਆਪਣਾ ਸਹੀ ਤਰੀਕੇ ਨਾਲ ਢਕਿਆ ਜਾਵੇ।
ਉਸ ਤੋਂ ਬਾਅਦ ਜਿਹੜਾ ਹੁਣ ਅਗਲਾ ਲੜ ਲੈ ਕੇ ਆਵਾਂਗੇ ਨਾ, ਇਹਦੇ ਨਾਲ ਅਸੀਂ ਦੋਨੋਂ ਕੰਨ ਬਰਾਬਰ ਢਕਾਂਗੇ। ਦੇਖੋ, ਦਸਤਾਰ ਸਜਾਉਣ ਲਈ ਤੁਹਾਡਾ ਆਪਣਾ ਤਰੀਕਾ ਹੋ ਸਕਦਾ ਆ। ਤੁਸੀਂ ਪਹਿਲੇ ਲੜ ਨਾਲ ਹੀ ਕੰਨ ਢੱਕ ਸਕਦੇ ਹੋ, ਜੇ ਤੁਹਾਡੀ ਮਰਜ਼ੀ ਆ, ਜੇ ਤੁਹਾਨੂੰ ਆਉਂਦਾ ਹੈ ਇਹ ਚੀਜ਼ ਸਹੀ ਤਰੀਕੇ ਨਾਲ ਕਰਨ ਲਈ। ਤੇ ਉਸ ਤੋਂ ਬਾਅਦ 'ਚੋਂ ਆ ਦੇਖੋ, ਇਸ ਤਰੀਕੇ ਨਾਲ ਪੂਣੀ ਕਰਕੇ ਅੱਧੇ ਨਾਲੋਂ ਜ਼ਿਆਦਾ ਕੰਨ ਢਕਿਆ ਸੀ। ਜਦੋਂ ਅੱਧੇ ਨਾਲੋਂ ਜ਼ਿਆਦਾ ਕੰਨ ਢੱਕਦੇ ਆ ਨਾ ਤੁਸੀਂ, ਉਦੋਂ ਕੰਨ ਘੱਟ ਦਰਦ ਹੁੰਦੇ ਨੇ। ਤੇ ਇਸੇ ਤਰੀਕੇ ਨਾਲ ਸੱਜੇ ਪਾਸੇ ਵੀ ਤੁਸੀਂ ਕਰਨਾ ਆ। ਪਹਿਲਾਂ ਇਹਦੇ ਵਿੱਚ ਸਿੱਧੇ ਸਿੱਧੇ ਜਿਹੇ ਵੱਟ ਪਾਣੇ ਨੇ। ਪਰਨਿਆਂ ਦੇ ਵਿੱਚ ਮੈਂ ਤੁਹਾਨੂੰ ਥੋੜ੍ਹੇ ਜਿਹੇ ਨਿੱਕੇ ਨਿੱਕੇ ਤੇ ਬਰੀਕ ਵੱਟ ਵੀ ਪਾ ਕੇ ਦਿਖਾਏ ਆ, ਪਰ ਸਿੱਧੇ ਵੱਟ ਅੱਜ ਦੇ ਪਰਨੇ 'ਚ ਤੁਹਾਨੂੰ ਮੈਂ ਪਾ ਕੇ ਦਿਖਾਵਾਂਗਾ। ਜਿੰਨੇ ਹੋ ਸਕਣ ਪਹਿਲੇ ਲੜ ਦੇ ਵਿੱਚ ਵੱਟ ਬਣਾ ਕੇ ਉਹਨਾਂ ਨੂੰ ਟਾਈਟ ਕਰਦੇ ਹੋਏ, ਜਿੰਨਾ ਕੰਨ ਤੁਸੀਂ ਸੱਜੇ ਪਾਸਿਓਂ ਢਕਿਆ, ਉਨਾ ਹੀ ਕੰਨ ਖੱਬੇ ਪਾਸਿਓਂ ਢੱਕ ਕੇ ਤੁਸੀਂ ਇਸ ਤਰੀਕੇ ਨਾਲ ਪੇਚ ਨੂੰ ਘੁਮਾ ਦੇਣਾ ਆ। ਪੱਲੇ ਨੂੰ ਪਹਿਲਾਂ ਤਾਂ ਚੰਗੀ ਤਰ੍ਹਾਂ ਖੋਲ੍ਹਾਂਗੇ, ਨਿਚਲੇ ਪੱਲੇ ਨੂੰ ਉੱਪਰਲੇ ਪੱਲੇ ਨਾਲ ਜਾ ਕੇ ਜੋੜਾਂਗੇ, ਦੋਨਾਂ ਨੂੰ ਬਰਾਬਰ ਕਰਕੇ ਜਿਹੜਾ ਲੜ ਨੀਚੋਂ ਜੀ ਜ਼ਿਆਦਾ ਖਿੱਚਵਾਂ ਹੋਵੇਗਾ ਉਹਨੂੰ ਨੀਚੇ ਰੱਖ ਕੇ ਮੋਟਾ ਹਿੱਸਾ ਉੱਪਰ ਕਰਦੇ ਹੋਏ ਪੇਚ ਨੂੰ ਇੱਕ ਵਾਰ ਰੱਖ ਲੈਣਾ ਆ। ਫਿਰ ਉੱਪਰੋਂ ਜੀ ਪਿੰਚ ਕਰ ਕਰਕੇ ਜਿੰਨਾ ਵੀ ਫਾਲਤੂ ਕੱਪੜਾ ਆ ਉਹਦੇ ਅਸੀਂ ਸਿੱਧੇ ਸਿੱਧੇ ਜਿਹੇ ਵੱਟ ਬਣਾ ਲੈਣੇ ਨੇ। ਇਸ ਲੜ ਦੇ ਜਿੰਨੇ ਕੁ ਵੱਟ ਬਣਦੇ ਨੇ ਉਹਨਾਂ ਨੂੰ ਸਿੱਧੇ ਸਿੱਧੇ ਕਰਨ ਤੋਂ ਬਾਅਦ ਚੋਂ ਤੁਸੀਂ ਇਸ ਤਰੀਕੇ ਨਾਲ ਲਾਉਣਾ ਆ। ਪਹਿਲੇ ਲੜ ਨਾਲੋਂ ਥੋੜ੍ਹਾ ਜਿਹਾ ਉੱਪਰ ਕਰਕੇ ਇਸ ਪੱਲੇ ਨੂੰ ਲਾਉਣਾ ਆ ਤੇ ਬਾਕੀ ਪੱਲੇ ਨੂੰ ਘੁਮਾ ਦੇਣਾ ਆ। ਸ਼ੇਪ ਤੁਹਾਡੀ ਪਰਨੇ ਦੀ ਦੋਨਾਂ ਸਾਈਡਾਂ ਤੋਂ ਬਰਾਬਰ ਗੋਲ ਹੋਣੀ ਚਾਹੀਦੀ ਹੈ, ਬਰਾਬਰ ਬਾਹਰ ਹੋਣੀ ਚਾਹੀਦੀ ਹੈ। ਬਾਹਰ ਕੱਢਣ ਲਈ ਉੱਪਰੋਂ ਜੀ ਪਰਨੇ ਨੂੰ ਤੁਸੀਂ ਅੰਦਰ ਨੂੰ ਫੋਲਡ ਕਰ ਸਕਦੇ ਹੋ। ਖਿੱਚ ਕੇ ਹਰ ਇੱਕ ਲੜ ਨੂੰ ਲਗਾਉਣਾ ਆ। ਧਿਆਨ ਰੱਖਣਾ ਇਸ ਚੀਜ਼ ਦਾ ਕਿ ਕੋਈ ਵੀ ਲੜ ਤੁਹਾਡਾ ਢਿੱਲਾ ਨਜ਼ਰ ਨਹੀਂ ਆਉਣਾ ਚਾਹੀਦਾ। ਫਿਰ ਉਸੇ ਤਰੀਕੇ ਨਾਲ ਪੂਣੀ ਕਰਾਂਗੇ, ਫਿਰ ਦੋਨੋਂ ਪੱਲੇ ਬਰਾਬਰ ਕਰਕੇ ਮੋਟਾ ਹਿੱਸਾ ਉੱਪਰ ਇਕੱਠਾ ਕਰਦੇ ਹੋਏ ਖਿੱਚ ਕੇ ਪਿੱਛੋਂ ਜੀ ਲੜ ਨੂੰ ਲੈ ਕੇ ਆਵਾਂਗੇ। ਪੇਚ ਹਮੇਸ਼ਾ ਪਿੱਛੋਂ ਜੀ ਹੀ ਥੋੜ੍ਹਾ ਜਿਹਾ ਉੱਚਾ ਲੈ ਕੇ ਆਉਣਾ ਆ। ਇਹ ਨਹੀਂ ਹੋਣਾ ਚਾਹੀਦਾ ਪਿੱਛੋਂ ਜੀ ਨੀਵਾਂ ਆ ਰਿਹਾ ਲੜ ਤੇ ਮੋਹਰਲੇ ਹਿੱਸੇ ਤੋਂ ਆ ਕੇ ਉੱਚਾ ਹੋ ਰਿਹਾ। ਉਹਦੇ ਨਾਲ ਲੜ ਤੇ ਵੱਟ ਤੁਹਾਡੇ ਦੋਨੋਂ ਢਿੱਲੇ ਹੀ ਰਹਿਣਗੇ, ਉਹਨਾਂ ਨੂੰ ਜ਼ਿਆਦਾ ਖਿੱਚ ਕੇ ਲਾਉਣਾ ਪਵੇਗਾ। ਇਸ ਤਰੀਕੇ ਨਾਲ ਕੁਝ ਕੁ ਸਿੱਧੇ ਸਿੱਧੇ ਵੱਟ ਬਣਾ ਕੇ ਤੁਸੀਂ ਪੱਲੇ ਨੂੰ ਲਗਾਉਣਾ ਆ। ਹੱਥ ਫੇਰ ਕੇ ਥੋੜ੍ਹਾ ਜਿਹਾ ਇਹਨੂੰ ਬਿਠਾਉਣਾ ਆ। ਗੋਲਾਈ ਦੀ ਸ਼ੇਪ ਦੇ ਵਿੱਚ ਹੋਵੇ, ਇਸ ਲਈ ਥੋੜ੍ਹਾ ਜਿਹਾ ਉੱਪਰੋਂ ਵੀ ਪਰਨੇ ਨੂੰ ਆਪਾਂ ਫੋਲਡ ਕਰਾਂਗੇ। ਇਹ ਸਾਡਾ ਆਖਰੀ ਲੜ ਹੋਵੇਗਾ ਤੇ ਪਰਨੇ ਦੀ ਸ਼ੇਪ ਇਹਦੇ ਉੱਤੇ ਬਹੁਤ ਡਿਪੈਂਡ ਕਰਦੀ ਹੁੰਦੀ ਹੈ। ਇਹਨੂੰ ਥੋੜ੍ਹਾ ਧਿਆਨ ਨਾਲ ਲਗਾਇਓ ਤੇ ਇਹਨੂੰ ਵੀ ਖਿੱਚ ਕੇ ਹੀ ਲਾਉਣਾ ਆ। ਉਸੇ ਤਰੀਕੇ ਨਾਲ ਥੋੜ੍ਹਾ ਉੱਚਾ ਚੱਕ ਕੇ ਜਿੰਨੇ ਕੁ ਵੱਟ ਪੈਂਦੇ ਨੇ ਇਹਦੇ ਵਿੱਚ ਪਾਣੇ ਆ। ਮੈਂ ਤੁਹਾਨੂੰ ਵੱਧ ਵੱਟ ਵੀ ਪਾ ਕੇ ਦਿਖਾ ਰਿਹਾ ਸੀਗਾ, ਬਟ ਨੈਚੁਰਲੀ ਜਿੰਨੇ ਕੁ ਵੱਟ ਪੈ ਰਹੇ ਸੀ ਮੈਂ ਉਨੇ ਕੁ ਹੀ ਪਾ ਰਿਹਾ ਸੀਗਾ, ਕਿ ਤੁਹਾਨੂੰ ਇਸ ਚੀਜ਼ ਦੇ ਵਿੱਚ ਨਾ ਹੋਵੇ ਕਿ ਤੁਸੀਂ ਜ਼ਿਆਦਾ ਵੱਟ ਬਣਾਉਣ ਦੇ ਚੱਕਰ 'ਚ ਨਾ ਆਪਣੀ ਦਸਤਾਰ ਨਾ ਖਰਾਬ ਕਰੋ। ਜ਼ਰੂਰੀ ਇਹ ਨਹੀਂ ਹੁੰਦਾ ਤੁਸੀਂ ਜ਼ਿਆਦਾ ਵੱਟ ਬਣਾਓ, ਜ਼ਰੂਰੀ ਇਹ ਹੁੰਦਾ ਤੁਸੀਂ ਪਹਿਲਾਂ ਸ਼ੇਪ ਸਹੀ ਬਣਾਓ ਗੋਲ, ਉਸ ਤੋਂ ਬਾਅਦ 'ਚ ਉਹ ਜ਼ਿਆਦਾ ਵੱਟ ਕੱਢਣ ਦੀ ਪ੍ਰੈਕਟਿਸ ਕਰੋ, ਫਿਰ ਜ਼ਿਆਦਾ ਵੱਟ ਬਣਾਉਣੀ ਸ਼ੁਰੂ ਕਰੋ। ਇਸ ਚੀਜ਼ ਨੂੰ ਥੋੜ੍ਹਾ ਧਿਆਨ ਨਾਲ ਕਰਨਾ ਆ। ਸਿੱਧੇ ਸਿੱਧੇ ਵੱਟ ਬਣਾਓ ਜਿਵੇਂ ਮੈਂ ਤੁਹਾਨੂੰ ਬਣਾ ਕੇ ਦਿਖਾ ਰਿਹਾ। ਜੇ ਤੁਸੀਂ ਇਹਦੇ ਵਿੱਚ ਬਰੀਕ ਵੱਟ ਪਾਉਣ ਦੀ ਕੋਸ਼ਿਸ਼ ਕਰੋਗੇ ਤਾਂ ਜ਼ਿਆਦਾ ਹੈਵੀ ਕੱਪੜਾ ਹੁੰਦਾ, ਇਹਦੇ ਵਿੱਚ ਪਾਣੇ ਬਹੁਤ ਜ਼ਿਆਦਾ ਔਖੇ ਹੁੰਦੇ ਨੇ, ਪਰ ਮੈਂ ਤੁਹਾਨੂੰ ਉਹਦੀ ਵੀ ਵੀਡੀਓ ਅਪਲੋਡ ਕਰਕੇ ਦਿਖਾਊਂਗਾ। ਪਹਿਲਾਂ ਇੱਕ ਵਾਰੀ ਸਿੱਧੇ ਸਿੱਧੇ ਵਟਾਂ ਵਾਲੀ ਦਸਤਾਰ ਤੁਸੀਂ ਸਿੱਖ ਜਾਓ, ਪਹਿਲਾਂ ਇਹ ਦਸਤਾਰ ਸਜਾਉਣੀ ਤੁਹਾਨੂੰ ਆ ਜਾਵੇ, ਫਿਰ ਅਸੀਂ ਤੁਹਾਡੇ ਲਈ ਬਰੀਕ ਵਟਾਂ ਵਾਲੀ ਡੱਬੀ ਵਾਲੇ ਪਰਨੇ ਦੇ ਵਿੱਚ ਵੀ ਗੋਲ ਦਸਤਾਰ ਲੈ ਕੇ ਆਵਾਂਗੇ।
ਪਿੱਛੇ ਤੱਕ ਪੱਲੇ ਨੂੰ ਉੱਪਰੋਂ ਜੀ ਫੋਲਡ ਕਰਦੇ ਹੋਏ ਇਸ ਤਰੀਕੇ ਨਾਲ ਅੰਦਰ ਕਰ ਦੇਣਾ। ਇਸ ਜਗ੍ਹਾ ਤੇ ਜਿਹੜਾ ਅਖੀਰਲਾ ਪੱਲਾ ਹੋਵੇਗਾ, ਉਹਦੇ ਵਿੱਚ ਹੱਥ ਪਾ ਕੇ ਇਸ ਤਰੀਕੇ ਨਾਲ ਜਗ੍ਹਾ ਬਣਾਉਣੀ ਹੈ, ਫਿਰ ਕੱਪੜੇ ਨੂੰ ਅੰਦਰ ਕਰਨਾ ਆ। ਹੁਣ ਤੁਸੀਂ ਉੱਪਰੋਂ ਜੀ ਇੱਕ ਇੱਕ ਕਰਕੇ ਦੋਨੋਂ ਪੱਲਿਆਂ ਨੂੰ ਫੋਲਡ ਕਰਨਾ ਆ ਤੇ ਪੱਲਿਆਂ ਨੂੰ ਫੋਲਡ ਕਰਕੇ ਸ਼ੇਪ ਨੂੰ ਗੋਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਤੁਹਾਡੀ ਦਸਤਾਰ ਦੋਨਾਂ ਹਿੱਸਿਆਂ ਤੋਂ ਬਰਾਬਰ ਗੋਲ ਹੋਣੀ ਚਾਹੀਦੀ ਹੈ। ਦੇਖੋ, ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ, ਜਿੱਥੋਂ ਤੁਹਾਨੂੰ ਦੱਬਣ ਦੀ ਲੋੜ ਆ ਉੱਥੋਂ ਦੱਬੋ, ਤਾਂ ਜੋ ਦੋਨਾਂ ਸਾਈਡਾਂ ਤੋਂ ਦੇਖਣ ਲਈ ਪਰਨੇ ਦੀ ਸ਼ੇਪ ਗੋਲ ਲੱਗੇ। ਜਿਹੜੇ ਵੱਟ ਤੁਹਾਨੂੰ ਲੱਗਦੇ ਨੇ ਅੰਦਰ ਲੁੱਕ ਗਏ ਨੇ, ਉਹਨਾਂ ਨੂੰ ਬਾਹਰ ਖਿੱਚੋ ਤੇ ਜੇ ਤੁਸੀਂ ਜ਼ਿਆਦਾ ਵੱਟ ਪਾਉਣੇ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਸਿੱਧੇ ਸਿੱਧੇ ਹੋਰ ਵੱਟ ਇਕੱਠੇ ਕਰ ਸਕਦੇ ਹੋ। ਇਹ ਕੱਪੜਾ ਬਹੁਤ ਹੈਵੀ ਹੁੰਦਾ ਹੈ ਤੇ ਇਹਨੂੰ ਅਸੀਂ ਸੁੱਕਾ ਹੀ ਸਜਾਇਆ, ਗਿੱਲਾ ਨਹੀਂ ਕੀਤਾ। ਤੁਸੀਂ ਦੇਖ ਲਿਓ, ਮੈਂ ਤੁਹਾਨੂੰ ਨਾਰਮਲੀ ਸਿੱਧਾ ਸਜਾ ਕੇ ਦਿਖਾਇਆ। ਜੇ ਗਿੱਲਾ ਕੀਤਾ ਹੁੰਦਾ ਤਾਂ ਮੈਂ ਇਹਨੂੰ ਤੁਹਾਨੂੰ ਪਤਾ ਲੱਗ ਜਾਣਾ ਸੀ ਕਿ ਮੈਂ ਗਿੱਲਾ ਕੀਤਾ, ਇਹਦੇ ਵਿੱਚ ਅਲੱਗ ਹੀ ਧੱਬੇ ਜਿਹੇ ਦਿਖਣੇ ਸੀਗੇ ਤੁਹਾਨੂੰ ਥੋੜ੍ਹੇ ਥੋੜ੍ਹੇ। ਤੇ ਹੁਣ ਆਪਾਂ ਸਿਲਾਈ ਫੇਰ ਕੇ ਪੇਚਾਂ ਨੂੰ ਥੋੜ੍ਹਾ ਥੋੜ੍ਹਾ ਉੱਪਰ ਚੱਕਾਂਗੇ, ਗੋਲਾਈ ਦੇ ਵਿੱਚ ਕਰਾਂਗੇ, ਮੱਥੇ ਨੂੰ ਥੋੜ੍ਹਾ ਜਿਹਾ ਹੋਰ ਵਿਜ਼ੀਬਲ ਕਰਾਂਗੇ, ਜਿਹਦੇ ਵਿੱਚ ਸ਼ੇਪ ਹੋਰ ਗੋਲਾਈ ਦੇ ਵਿੱਚ ਆਵੇਗੀ ਮੋਹਰਲੇ ਲੜਾਂ ਦੀ। ਇਹਨਾਂ ਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਉੱਪਰ ਚੱਕਾਂਗੇ, ਜਿੰਨਾ ਕੁ ਤੁਹਾਡਾ ਪੰਨਾ ਤੁਹਾਨੂੰ ਟਾਈਟ ਲੱਗੇ। ਹੁਣ ਤੁਸੀਂ ਹਰ ਇੱਕ ਹਿੱਸੇ ਤੋਂ ਪਰਨੇ ਦੇ ਦਰਸ਼ਨ ਕਰ ਸਕਦੇ ਹੋ ਜੀ। ਪਹਿਲਾਂ ਤਾਂ ਮੋਹਰਲੇ ਹਿੱਸੇ ਤੋਂ। ਹੁਣ ਦੇਖੋ, ਗੋਲਾਈ ਪ੍ਰੋਪਰ ਆ, ਸਾਰੇ ਵੱਟ ਸਿੱਧੇ ਸਿੱਧੇ ਆ ਤੇ ਪਿੱਛੋਂ ਜੀ ਹੀ ਲੜ ਆਪਣੇ ਥੋੜ੍ਹੇ ਥੋੜ੍ਹੇ ਉੱਪਰ ਉੱਪਰ ਨੂੰ ਜਾ ਰਹੇ ਨੇ, ਸਿੱਧਾ ਸਿੱਧਾ ਪੰਨਾ ਸਜਾਇਆ ਆ। ਤੇ ਹੁਣ ਉੱਪਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ, ਸਾਰਾ ਪੰਨਾ ਗੋਲ ਆ। ਤੇ ਇਸੇ ਵੀਡੀਓ ਨਾਲ ਸਾਡੇ 110 ਦਿਨ ਕੰਪਲੀਟ ਹੁੰਦੇ ਨੇ ਜੀ, ਤੁਹਾਨੂੰ ਰੋਜ਼ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲੇ ਅਤੇ ਪੰਨਾ ਸਜਾ ਕੇ ਦਿਖਾਉਣ ਦੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਅੱਗੇ ਵੀ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤੇ ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਨੇ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।